ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵਿੰਦਰ ਰਿਖੀ। ਦੋਸਤੋ, ਅੱਜ ਧੂਰੀ ਵਾਸੀਆਂ ਲਈ ਕੇਂਦਰ ਦੀ ਬੀਜੇਪੀ ਸਰਕਾਰ ਵੱਲੋਂ ਕੇਂਦਰ ਦੇ ਰੇਲ ਰਾਜ ਮੰਤਰੀ ਸ਼੍ਰੀ ਰਵਨੀਤ ਬਿੱਟੂ ਜੀ ਇੱਕ ਬਹੁਤ ਵੱਡੀ ਸੌਗਾਤ ਲੈ ਕੇ ਆਏ ਸੀਗੇ। ਉਹ ਜੋ ਆਪਣੀ ਚਿਰਾਂ ਦੀ ਲਮਕਦੀ ਮੰਗ ਸੀਗੀ, ਜੋ ਮੰਨ ਲਓ ਬਹੁਤ ਪੁਰਾਣੀ ਮੰਗ ਚੱਲੀ ਆ ਰਹੀ ਹੈ, ਜਿਹਨੇ ਧੂਰੀ ਨੂੰ ਦੋ ਹਿੱਸਿਆਂ 'ਚ ਵੰਡਿਆ ਪਿਆ, ਆਪਣੇ ਜੋ ਰੇਲਵੇ ਫਾਟਕ ਨੇ ਬਾਜ਼ਾਰ ਵਾਲੇ ਡੰਡੇ ਵਾਲੇ ਫਾਟਕ, ਉਹਨਾਂ ਤੇ ਇੱਕ ਓਵਰਬ੍ਰਿਜ ਦੀ ਮੰਗ ਸੀ। ਉਹਦੇ ਵਾਸਤੇ ਅੱਜ ਧੂਰੀ ਵਿਜ਼ਿਟ ਕੀਤੀ ਸੀਗੀ ਤੇ ਉਹ ਸਾਰੀ ਸਿਚੁਏਸ਼ਨ, ਸਾਰਾ ਕੁਝ ਦੇਖ ਕੇ ਗਏ ਨੇਗੇ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ 2026 ਚ ਮੰਨ ਲਓ ਇੱਕ ਸਾਲ ਦੇ ਅੰਦਰ ਅੰਦਰ ਇਹ ਓਵਰਬ੍ਰਿਜ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਲਦੀ ਹੀ ਇਹ ਲੋਕਾਂ ਨੂੰ, ਧੂਰੀ ਦੇ ਲੋਕਾਂ ਵਾਸਤੇ ਉਹਨਾਂ ਨੂੰ ਸਮਰਪਿਤ ਹੋ ਜਾਊਗਾ। ਸੋ ਦੋਸਤੋ, ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਐਡੀ ਕੀ ਘਬਰਾਹਟ ਹੋ ਗਈ ਬਿੱਟੂ ਜੀ ਦੇ ਧੂਰੀ ਆਉਣ ਤੇ, ਕਿ ਉਹਨਾਂ ਦੇ ਆਉਣ ਤੋਂ 2 ਮਿੰਟ ਪਹਿਲਾਂ ਉਹਨਾਂ ਨੇ ਇੱਕ ਟਵੀਟ ਕੀਤਾ ਕਿ ਅਸੀਂ 54 ਕਰੋੜ 76 ਲੱਖ ਰੁਪਇਆ ਧੂਰੀ ਦੇ ਓਵਰਬ੍ਰਿਜ ਵਾਸਤੇ ਜਾਰੀ ਕਰਤਾ। ਪਰ ਉਹ ਕਿਹੜੇ ਓਵਰਬ੍ਰਿਜ ਵਾਸਤੇ ਜਾਰੀ ਕੀਤਾ? ਉਹ ਓਵਰਬ੍ਰਿਜ ਬਣਨਾ ਕਿੱਥੇ ਆ? ਇਹ ਤਾਂ ਦੱਸ ਦਿਓ ਤੁਸੀਂ ਮੁੱਖ ਮੰਤਰੀ ਸਾਹਿਬ, ਤੁਸੀਂ ਜਾਰੀ ਤਾਂ ਕਰਤਾ। ਉਰੇ ਤੁਹਾਡੇ ਨੁਮਾਇੰਦੇ ਕਹਿ ਰਹੇ ਨੇ ਕਿ ਵੀ ਇਹ ਸਾਰਾ ਕੁਝ, ਸਾਰੀਆਂ ਫਾਈਲਾਂ ਕਲੀਅਰ ਹੋਈਆਂ ਹੋਈਆਂ ਨੇ। ਦੂਜੇ ਪਾਸੇ ਰੇਲ ਵਿਭਾਗ ਕਹਿ ਰਿਹਾ ਵੀ ਸਾਡੇ ਤੱਕ ਤਾਂ ਹਜੇ ਤੱਕ ਨਾ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਪਹੁੰਚ ਹੋਈ ਆ, ਨਾ ਹੀ ਉਹਨਾਂ ਦੇ ਕਿਸੇ ਨੁਮਾਇੰਦੇ ਵੱਲੋਂ, ਨਾ ਪੰਜਾਬ ਸਰਕਾਰ ਵੱਲੋਂ। ਤੇ ਪੁਲ ਬਣੂ ਕਿਵੇਂ? ਕਿ ਜਿਵੇਂ ਪਹਿਲਾਂ ਵਾਂਗੂ ਤੁਹਾਡਾ ਇੱਕ ਲਾਰੇਬਾਜ਼ੀ ਆ, ਇੱਕ ਮੰਨ ਲਓ ਜੁਮਲਾ ਛੱਡਿਆ ਤੁਸੀਂ, ਇਹੀ ਕੁਛ ਆ। ਤੁਸੀਂ ਕਿਉਂ ਧੂਰੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋਗੇ? ਤੇ 3.5 ਸਾਲ 'ਚ ਤੁਹਾਨੂੰ ਯਾਦ ਨਹੀਂ ਆਈ ਪੁਲ ਦੀ। ਅੱਜ ਜਦੋਂ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਜੀ ਆ ਗਏ ਤਾਂ ਤੁਹਾਨੂੰ ਪੁਲ ਦੀ ਯਾਦ ਆ ਗਈ। ਸੋ ਐਡੀ ਘਬਰਾਹਟ ਕਾਹਦੀ ਕਿ ਤੁਸੀਂ ਨਾਲ ਦੀ ਨਾਲ ਟਵੀਟ ਕਰਨਾ ਪਏਗਾ ਤੁਹਾਨੂੰ? ਸੋ ਮੇਰੀ ਬੇਨਤੀ ਆ ਕਿ ਤੁਸੀਂ ਇੰਨਾ ਗੁੰਮਰਾਹ ਨਾ ਕਰੋ। ਜੇ ਤੁਸੀਂ ਕਹਿ ਰਹੇ ਹੋ ਨਾ ਕਿ ਵੀ ਇਹ ਸਾਰਾ ਪੈਸਾ ਪੰਜਾਬ ਸਰਕਾਰ ਨੇ ਲਾਉਣਾ, ਪੰਜਾਬ ਸਰਕਾਰ ਪੁਲ ਤਿਆਰ ਕਰੂਗੀ, ਤਾਂ ਜੋ ਕ੍ਰੈਡਿਟ ਲੈ ਰਹੇ ਹੋਗੇ, ਤਾਂ ਪੈਸਾ ਤਾਂ ਤੁਸੀਂ ਆਮ ਆਦਮੀ ਕਲੀਨਿਕਾਂ ਤੇ ਵੀ ਲਾਇਆ ਸੀਗਾ, ਪਰ ਉੱਥੋਂ ਫੋਟੋਆਂ ਕਿਉਂ ਲਾਉਣੀਆਂ ਪੈ ਗਈਆਂ ਫਿਰ ਤੁਹਾਨੂੰ? ਲਾ ਲਓ ਤੁਸੀਂ ਉੱਥੇ ਆਪਦੀਆਂ ਫੋਟੋਆਂ। ਇਹ ਲੋਕਾਂ ਨੂੰ ਗੁੰਮਰਾਹ ਨਾ ਕਰੋ। ਪੰਜਾਬ ਦੇ ਲੋਕ ਸਭ ਜਾਣਦੇ ਨੇ ਭਲੀ ਭਾਂਤੀ ਕਿ ਪੈਸਾ ਆਉਂਦਾ ਕਿੱਥੋਂ ਆ, ਆਉਂਦਾ ਕਿਹੜੀ ਚੀਜ਼ ਵਾਸਤੇ ਆ, ਤੁਸੀਂ ਵਰਤਦੇ ਕਿਹੜੀ ਚੀਜ਼ ਵਾਸਤੇ ਹੋ। ਆਪਦੀਆਂ ਮਸ਼ਹੂਰੀਆਂ ਕਰਨ ਨੂੰ ਹਟ ਜਾਓ, ਕਿਉਂਕਿ ਪੈਸਾ ਸੈਂਟਰ ਭੇਜਦਾ, ਮਸ਼ਹੂਰੀਆਂ ਤੁਸੀਂ ਆਪਦੀਆਂ ਕਰਦੇ ਹੋ। ਸੋ ਅੱਜ ਧੂਰੀ ਦੇ ਲੋਕਾਂ ਵਾਸਤੇ ਇਹ ਬਹੁਤ ਵਧੀਆ ਸੌਗਾਤ ਲੈ ਕੇ ਆਏ ਨੇ ਕਿ ਜਲਦੀ ਇਹ ਪੁਲ ਦਾ ਕੰਮ ਸ਼ੁਰੂ ਹੋਣ ਵਾਲਾ। ਤੇ ਇੱਕ ਚੀਜ਼ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਬਿੱਟੂ ਜੀ ਐਲਾਨ ਕਰਕੇ ਗਏ ਨੇ ਕਿ ਸਾਰਾ ਪੁਲ ਇਹ ਰੇਲਵੇ ਵਿਭਾਗ ਨੇ ਬਣਾਉਣਾ, ਸੈਂਟਰ ਦੇ ਪੈਸੇ ਨਾਲ ਬਣਨਾ, ਤੇ ਇਹ ਧੂਰੀ ਦੇ ਲੋਕਾਂ ਦੀ ਮੰਗ ਤੇ ਬਣ ਰਿਹਾ, ਕਿਉਂਕਿ ਹੁਣ ਤੱਕ ਇਹ ਤੇ ਰਾਜਨੀਤੀ ਹੁੰਦੀ ਆਈ ਆ, ਪਰ ਬੀਜੇਪੀ ਕਦੇ ਵੀ ਇਹ ਜਿਹੜੇ ਲੋਕਾਂ ਦੀਆਂ ਅਸਲ ਮੰਗਾਂ ਨੇ, ਜਿਹੜੀਆਂ ਲੋਕਾਂ ਨੂੰ ਜ਼ਰੂਰੀ ਚੀਜ਼ਾਂ ਨੇ, ਉਹਨਾਂ ਤੇ ਕਦੇ ਰਾਜਨੀਤੀ ਨਹੀਂ ਕਰਦੀ। ਇਹ ਜਿਹੜਾ ਇਹ ਓਵਰਬ੍ਰਿਜ ਦਾ ਕੰਮ ਆ, ਇਹ ਰੇਲ ਡਿਪਾਰਟਮੈਂਟ ਆ, ਜੋ ਰੇਲਵੇ ਵਿਭਾਗ ਆ, ਉਹਦੇ ਨਾਲ ਹੀ ਹੋਣਾ। ਦੂਜੇ ਪਾਸੇ ਇੱਕ ਕਹਿ ਰਹੇ ਨੇ ਕਿ ਵੀ ਸਾਡੇ ਵੱਲੋਂ ਤਾਂ ਸਾਰੀਆਂ ਫਾਈਲਾਂ ਪੰਜਾਬ ਸਰਕਾਰ ਵੱਲੋਂ ਕਲੀਅਰ ਨੇ, ਸਾਰੀਆਂ ਐਨਓਸੀਆਂ ਲੈਤੀਆਂ ਹੋਈਆਂ ਨੇਗੀਆਂ ਜਾਂ ਸਾਰਾ ਕੁਝ ਤਿਆਰ ਆ, ਵੀ ਇਹਨਾਂ ਨੇ ਜਾਣ ਕੇ ਅੜਿੱਕਾ ਅਡਾਉਣਾ ਹੋਵੇ, ਪਰ ਅੜਿੱਕਾ ਅਡਾਉਣ ਦੀ ਤਾਂ ਕੋਈ ਇਹ 'ਚ ਗੱਲ ਹੀ ਨਹੀਂ।
ਤੁਸੀਂ ਲੋਕਾਂ 'ਚ ਦਿਮਾਗ 'ਚ ਇਹ ਵਹਿਮ ਪਾ ਰਹੇ ਹੋ ਕਿ ਸੈਂਟਰ ਦੀ ਸਰਕਾਰ ਕੋਈ ਅੜਿੱਕਾ ਅੜਾ ਰਹੀ ਆ। ਪਹਿਲਾਂ ਤੁਸੀਂ ਆਪਦੇ ਫਾਈਲਾਂ ਤਾਂ ਕਲੀਅਰ ਕਰਵਾ ਲਓ। ਪਹਿਲਾਂ ਜਿੱਥੋਂ ਦੀ ਪੁਲ ਬਣਨਾ, ਉਹ ਡਿਪਾਰਟਮੈਂਟ ਨਾਲ ਤਾਂ ਗੱਲ ਕਰ ਲਓ ਤੁਸੀਂ ਜਾ ਕੇ। ਅੱਜ ਤੱਕ ਤੁਹਾਡੇ ਵੱਲੋਂ ਇੱਕ ਕੋਈ ਮੈਸੇਜ, ਕੋਈ ਇੱਕ ਕੰਟੈਕਟ ਨਹੀਂ ਕੀਤਾ ਗਿਆ ਰੇਲਵੇ ਵਿਭਾਗ ਨਾਲ। ਤੁਸੀਂ ਕਹਿ ਰਹੇ ਹੋ ਅਸੀਂ ਪੁਲ ਬਣਾ ਦਾਂਗੇ। ਕਿਉਂ ਲੋਕਾਂ ਨੂੰ ਗੁੰਮਰਾਹ ਕਰਨ ਲੱਗੇ ਹੋਏ ਹੋਗੇ? ਇਹ ਪੁਲ ਬੀਜੇਪੀ ਸਰਕਾਰ ਹੀ ਬਣਾ ਕੇ ਦਊ, ਇਹ ਬਣਾਊ ਵੀ ਤੇ ਇੱਕ ਸਾਲ ਦੇ ਵਿੱਚ ਵਿੱਚ ਇਹਦਾ ਕੰਮ ਵੀ ਸ਼ੁਰੂ ਹੋਊ। ਅਸੀਂ ਇਹ ਨਹੀਂ ਕਹਿੰਦੇ ਵੀ ਅੱਜ ਹੀ ਕੰਮ ਚੱਲ ਪਊ, ਕਿਉਂਕਿ ਇਹ ਚੀਜ਼ਾਂ ਵਾਸਤੇ ਬਹੁਤ ਟਾਈਮ ਲੱਗਦਾ ਹੁੰਦਾ। ਅੱਜ ਤੋਂ ਇਹਦਾ ਪ੍ਰੋਸੈਸ ਸ਼ੁਰੂ ਆ, ਆਉਣ ਵਾਲੇ ਇੱਕ ਸਾਲ ਦੇ ਵਿੱਚ ਵਿੱਚ ਇਹ ਕੰਮ ਚੱਲ ਪੈਣਾ। ਸੋ ਇੰਨੀ ਕੁ ਬੇਨਤੀ ਸੀ, ਧੰਨਵਾਦ।